ਸਰ, ਕੀ ਨਾਮ?
ਹਾਂਜੀ, ਸਭ ਤੋਂ ਪਹਿਲਾਂ ਤਾਂ ਮੈਂ ਇੰਸਪੈਕਟਰ ਕਸ਼ਮੀਰ ਸਿੰਘ, ਐਸ ਐਚ ਓ city ਅ, ਫਿਰੋਜ਼ਪੁਰ ਲੱਗਾ ਜੀ, ਤੇ ਸਾਰੇ ਫਿਰੋਜ਼ਪੁਰ ਦੇ ਨਿਵਾਸੀਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਜੀ ਤੁਹਾਨੂੰ ਇਹ ਹੈ ਵੀ ਮੈਂ ਤੁਹਾਡੇ ਸੇਵਾ ਦੇ ਵਿੱਚ ਹਾਜ਼ਰ ਹਾਂ। ਜਦੋਂ ਮਰਜ਼ੀ ਮੇਰੇ ਕੋਲ ਆਓ ਤੇ ਕੋਈ ਡਰਨ ਦੀ ਕੋਈ ਕਿਸੇ ਤੋਂ ਡਰਨ ਦੀ ਲੋੜ ਨਹੀਂ ਗੀ। ਜਿੰਨਾ ਚਿਰ ਮੈਂ ਬੈਠਾ ਇੱਥੇ, ਕੋਈ ਘਬਰਾਉਣ ਦੀ ਲੋੜ ਨਹੀਂ, ਜਦੋਂ ਮਰਜ਼ੀ ਆਓ। ਦੂਸਰਾ ਵੀ ਅਸੀਂ ਇੱਕ ਵਿਸ਼ਾਲ ਸਿੰਘ ਉਰਫ ਮੰਨਾ, ਜਿਹੜਾ ਪ੍ਰੀਤ ਨਗਰ ਦੇ ਇੱਧਰ ਰਹਿਣ ਵਾਲਾ, ਇਹਦੇ ਖਿਲਾਫ ਜਿਹੜੇ ਤਕਰੀਬਨ ਦਸ ਮੁਕੱਦਮੇ ਦਰਜ ਨੇ ਜੀ। ਤੇ ਇਹ ਪਿਛਲੇ ਸਮੇਂ ਦੇ ਵਿੱਚ ਇਹਨੇ ਮੈਨੂੰ ਪਤਾ ਲੱਗਾ ਹੈ ਕਿ ਵੀ ਇਹਨੇ ਹਸਪੀਟਲ ਦੇ ਵਿੱਚ ਜਿਹੜੇ ਡਾਕਟਰ ਇੱਕ ਵਧੀਆ ਪੋਸਟ ਤੇ ਜਿਹੜੇ ਤਾਇਨਾਤ ਹੁੰਦੇ ਨੇ, ਉਹਨਾਂ ਦੇ ਨਾਲ ਇਹਨੇ ਮਿਸਬਿਹੇਵ ਕੀਤਾ। ਉਹਦੇ ਖਿਲਾਫ ਜਿਹੜੀ ਐਫ ਆਈ ਆਰ ਦਰਜ ਇਹਦੀ, ਉਹਦੇ ਵਿੱਚ ਇਹਦੀ ਅਰੈਸਟ ਬਾਕੀ ਹੈ, ਅਰੈਸਟ ਅਸੀਂ ਪਾਵਾਂਗੇ। ਹੁਣ ਅਸੀਂ ਕੱਲ੍ਹ ਇਹਨੂੰ ਗ੍ਰਿਫਤਾਰ ਕੀਤਾ ਹੈ। ਇਹਦੇ ਕੋਲੋਂ ਇੱਕ ਤੀਹ ਬੋਰ ਦਾ ਪਿਸਟਲ, ਦੋ ਰਾਉਂਡ, ਇੱਕ ਸੌ ਬਾਨਵੇਂ ਗੋਲੀਆਂ ਤੇ ਸੰਤਾਲੀ ਗ੍ਰਾਮ ਜਿਹੜੀ ਹੈਰੋਇਨ ਰਿਕਵਰ ਕੀਤੀ ਹੈ। ਹੁਣ ਅਸੀਂ ਅੱਜ ਮਾਨਯੋਗ ਅਦਾਲਤ ਦੇ ਵਿੱਚ ਇਹਨੂੰ ਪੇਸ਼ ਕੀਤਾ ਤੇ ਇਹਦਾ ਰਿਮਾਂਡ ਅਸੀਂ ਹਾਸਲ ਕੀਤਾ। ਹੁਣ ਇਹਦੀ ਪੁੱਛਗਿੱਛ ਚੱਲ ਰਹੀ ਹੈ ਕਿ ਇਹ ਹੈਰੋਇਨ ਇਹ ਕਿੱਥੋਂ ਲਿਆਇਆ ਹੈ ਤੇ ਇਹਨੂੰ ਕਿਹਨੂੰ ਅਗਾਂਹ ਦੇਣੀ ਸੀ ਤੇ ਕਿਹੜੇ ਕਿਹੜੇ ਇਹਦੇ ਮੇਨ ਸਪਲਾਇਰ ਨੇ ਤੇ ਕਿੱਥੋਂ ਲਿਆਉਂਦਾ ਤੇ ਕਿੱਥੇ ਕਰਦਾ ਹੈ। ਇਹ ਸਾਰੀਆਂ ਚੀਜ਼ਾਂ ਦੀ ਅਸੀਂ ਪੜਤਾਲ ਅਸੀਂ ਕਰ ਰਹੇ ਹਾਂ।
ਸਰ, ਇਹ ਕਾਰਨ ਪਤਾ ਲੱਗਾ ਹੀ ਹਸਪੀਟਲ ਵਿੱਚ ਇਹ ਦਹਿਸ਼ਤ ਫੈਲਾਉਣ ਲਈ ਕਿ ਕਿ ਇਹਨਾਂ ਨੇ ਗੋਲੀ ਦਾ ਅ, ਅ, ਜਿਹੜੀ ਚਲਾਈ ਹੈ ਕਿ ਕਿਸ ਤਰ੍ਹਾਂ ਬੁਲਟ ਪਾਉਣ ਲਈ?
ਇਹ ਅਸੀਂ ਹੁਣ ਇਹਦੀ ਅਸੀਂ ਮੈਂ ਵੀਡੀਓ ਕਲਿੱਪ ਇਹਦੀ ਇਹੀ ਮੈਂ ਹਾਸਲ ਕਰ ਰਿਹਾ ਜੀ। ਵੀਡੀਓ ਕਲਿੱਪ ਦੇ ਵਿੱਚ ਇਹ ਬਿਲਕੁਲ ਕਲੀਅਰ ਆ ਰਹੇ ਨੇ, ਦਹਿਸ਼ਤ ਕਰ ਰਹੇ ਨੇ। ਇਹਨਾਂ ਦਾ ਤਿੰਨ ਸੌ ਸੱਤ ਦੇ ਇਹਨਾਂ ਦੇ ਖਿਲਾਫ ਜਿਹੜੇ ਮੁਕੱਦਮੇ ਦਰਜ ਨੇ, ਐਨਡੀ ਦੇ ਵੀ ਇੱਥੇ ਮੁਕੱਦਮੇ ਦਰਜ ਨੇ। ਇਹ ਮਤਲਬ ਕਿ ਇੱਕ ਇਹ ਕੋਈ ਨਾਮੀ ਗੈਂਗਸਟਰ ਦਾ ਜਿਹੜਾ ਖਾਸ ਅ, ਸਮਰਥਕ ਵੀ ਇਹ ਮੰਨਿਆ ਜਾਂਦਾ ਹੈ। ਇਹ ਇਹ ਸਾਹਮਣੇ ਆਈ ਹੈ ਮੇਰੇ ਗੱਲ। ਹੁਣ ਅਸੀਂ ਇਹਦੀ ਹੋਰ ਇਹਦੀ ਡੂੰਘਾਈ ਨਾਲ ਦੀ ਤਫਤੀਸ਼ ਕਰ ਰਹੇ ਹਾਂ। ਕੁਝ ਮੁਕੱਦਮਿਆਂ 'ਚ ਇਹਦੀ ਗ੍ਰਿਫਤਾਰੀ ਅਜੇ ਬਾਕੀ ਹੈ, ਉਹ ਵੀ ਅਸੀਂ ਪਾਵਾਂਗੇ।
ਸਰ, ਇਹਨੂੰ ਸਪੈਸ਼ਲ ਟਰੈਕ ਲਈ ਇਹਨੂੰ ਅਰੈਸਟ ਕੀਤਾ ਗਿਆ ਕਿ ਨਾਕੇ ਦੌਰਾਨ ਫੜਿਆ?
ਦੇਖੋ ਜੀ, ਅਸੀਂ ਇਹਨੂੰ ਆਪਣੇ ਗਸ਼ਤ ਦੌਰਾਨ, ਮੈਂ ਜਿੱਦਣ ਦਾ ਆਇਆ ਤੇ ਮੈਂ ਦੇਖਿਆ ਸੀ ਵੀ ਸਭ ਤੋਂ ਜਿਹੜਾ ਮੇਨ ਬੰਦਾ ਜਿਹੜਾ ਹੈ ਵੀ ਇਹ ਕਿੱਥੇ ਆ, ਤੇ ਮੈਂ ਇੱਕ ਦੋ ਦਿਨ ਹੋ ਗਿਆ ਸੀ ਮੈਂ ਪਿੱਛੇ ਲੱਗਾ। ਕੱਲ੍ਹ ਇਹਨਾਂ ਨੇ ਸਾਨੂੰ ਅਸੀਂ ਇਹਨੂੰ ਗਸ਼ਤ ਦੇ ਦੌਰਾਨ ਹੀ ਇਹਨੂੰ ਅਸੀਂ ਕਾਬੂ ਕਰ ਲਿਆ ਜੀ।
ਸਰ, ਨਸ਼ਾ ਤਸਕਰਾਂ ਨੂੰ ਤੇ ਸਨੈਚਰਾਂ ਨੂੰ ਕੀ ਚੇਤਾਵਨੀ ਦੇਣਾ ਚਾਹੋਗੇ?
ਨਸ਼ਾ ਤਸਕਰਾਂ ਨੂੰ ਇਹ ਮੈਂ ਚੇਤਾਵਨੀ ਦੇਣਾ ਚਾਹੁੰਦਾ ਵੀ ਨਸ਼ਾ ਵੇਚਣਾ ਬੰਦ ਕਰ ਦਿਓ, ਆਮ ਪਬਲਿਕ ਦੇ ਵਿੱਚ ਰਹੋ, ਤੁਹਾਡਾ ਵਧੀਆ ਅ, ਮਾਣ ਸਤਿਕਾਰ ਹੋਵੇਗਾ। ਜੇ ਮੇਰੇ ਹੁੰਦਿਆਂ ਕੋਈ ਤੁਸੀਂ ਨਸ਼ੇ ਨੂੰ ਵੇਚੋਗੇ ਤੇ ਉਹਦੇ ਖਿਲਾਫ ਮੈਂ ਸਖਤ ਕਾਨੂੰਨਨ ਜਿਹੜੀ ਹੈ ਕਾਰਵਾਈ ਕਰੂੰਗਾ।
ਜਿਹੜੇ ਬੰਦੇ ਨਸ਼ਾ ਤਸਕਰਾਂ ਨੂੰ ਮੈਂ ਸੰਦੇਸ਼ ਦੇਣਾ ਚਾਹਣਾ ਵੀ ਮੈਂ ਜਿੱਥੇ ਜਿੱਥੇ ਪਿੱਛੇ ਲੱਗਾ ਰਿਹਾ, ਮੇਰੇ ਬੈਕਵਰਡ ਨੂੰ ਜੋ ਮੈਂ ਕੰਮ ਕੀਤਾ ਉਹਨੂੰ ਤੁਸੀਂ ਆਪ ਹੀ ਦੇਖ ਲਓ। ਮੈਂ ਬਿਲਕੁਲ ਨਸ਼ੇ ਤਸਕਰ ਦੇ ਖਿਲਾਫ ਖਿਲਾਫ ਹਾਂ ਤੇ ਜਾਂ ਤਾਂ ਆਪਣਾ ਇੱਥੋਂ ਘਰ-ਬਾਰ ਛੱਡ ਦਿਓ ਜਾਂ ਨਸ਼ਤੇ ਅ, ਨਸ਼ੇ ਵਾਲਾ ਕੰਮ ਛੱਡ ਦਿਓ। ਮੈਂ ਬਿਲਕੁਲ ਕਿਸੇ ਨੂੰ ਫ੍ਰੀ ਕਰਨ ਵਾਲਾ ਨਹੀਂ ਕੀਤਾ ਜਾਊਗਾ, ਇਹਨਾਂ ਦੇ ਖਿਲਾਫ ਜਿਹੜਾ ਸਖਤ ਤੋਂ ਸਖਤ ਐਕਸ਼ਨ ਲਿਆ ਜਾਊਗਾ। ਇਸੇ ਤਰ੍ਹਾਂ ਮੈਡੀਕਲ ਸਟੋਰ ਨੇ ਜੀ, ਉਹਨਾਂ ਨੂੰ ਵੀ ਮੈਂ ਇੱਕ ਸਖਤ ਚੇਤਾਵਨੀ ਦੇਣਾ ਚਾਹੁੰਦਾ ਵੀ ਜੋ ਤੁਹਾਨੂੰ ਗੌਰਮੈਂਟ ਵੱਲੋਂ ਅਲਾਉਡ ਜਿਹੜੇ ਲਾਇਸੈਂਸ ਦੇ ਮੁਤਾਬਕ ਜੋ ਮੈਡੀਸਿਨ ਤੁਸੀਂ ਸੇਲ ਪਰਚੇਜ ਕਰ ਸਕਦੇ ਹੋ, ਉਹ ਹੀ ਕਰੋ। ਐਨਡੀ ਦੇ ਜਿਹੜੇ ਕੋਈ ਵੀ ਇੱਕ ਕਿਸੇ ਦੀ ਸ਼ਮੂਲੀਅਤ ਪਾਈ ਜਾਂਦੀ ਹੈ ਜਾਂ ਬੰਦਾ ਫੜਿਆ ਜਾਂਦਾ ਹੈ, ਉਹਦੀ ਪੁੱਛਗਿੱਛ ਦੇ ਵਿੱਚ ਦੱਸ ਦਿੱਤਾ ਵੀ ਫਲਾਣੇ ਮੈਡੀਕਲ ਲਿਆ ਵਾ, ਤੇ ਉਹਨੂੰ ਵੀ ਕਿਸੇ ਹਾਲਤ ਦੇ ਵਿੱਚ ਫ੍ਰੀ ਨਹੀਂ ਕੀਤਾ ਜਾਊਗਾ।